ਸੀਸ ਨਾਲੋਂ ਧੜ ਮੇਰਾ ਅੱਡ ਕਰ ਦੇ ਜੇ ਤੂੰ ਮੇਰਾ ਹੈ ਪਿਤਾ। ਸੀਸ ਨਾਲੋਂ ਧੜ ਮੇਰਾ ਅੱਡ ਕਰ ਦੇ ਓ ਜੇ ਤੂੰ ਮੇਰਾ ਹੈ ਪਿਤਾ।
ਸੀਸ ਨਾਲੋਂ ਧੜ ਮੇਰਾ ਅੱਡ ਕਰ ਦੇ ਜੇ ਤੂੰ ਮੇਰਾ ਹੈ ਪਿਤਾ। ਸੀਸ ਨਾਲੋਂ ਧੜ ਮੇਰਾ ਅੱਡ ਕਰ ਦੇ ਜੇ ਤੂੰ ਮੇਰਾ ਹੈ ਪਿਤਾ।
ਕੱਚੇ ਮੋਹ ਦੀਆਂ ਤੰਦਾਂ ਤੂੰ ਕੱਟ ਦੇ, ਕੱਚੇ ਮੋਹ ਦੀਆਂ ਤੰਦਾਂ ਤੂੰ ਕੱਟ ਦੇ, ਇਹਨੇ ਰਹਿਣਾ ਨਹੀਂ ਸਦਾ। ਕੱਚੇ ਮੋਹ ਦੀਆਂ ਤੰਦਾਂ ਤੂੰ, ਇਹਨੇ ਰਹਿਣਾ ਨਹੀਂ ਸਦਾ।
ਕੱਚੇ ਮੋਹ ਦੀਆਂ ਤੰਦਾਂ ਤੂੰ ਕੱਟ ਦੇ, ਇਹਨੇ ਰਹਿਣਾ ਨਹੀਂ ਸਦਾ। ਕੱਚੇ ਮੋਹ ਦੀਆਂ ਤੰਦਾਂ ਤੂੰ ਕੱਟ ਦੇ, ਇਹਨੇ ਰਹਿਣਾ ਨਹੀਂ ਸਦਾ।
ਸੀਸ ਨਾਲੋਂ ਧੜ ਮੇਰਾ ਅੱਡ ਕਰ ਦੇ ਜੇ ਤੂੰ ਮੇਰਾ ਹੈ ਪਿਤਾ। ਸੀਸ ਨਾਲੋਂ ਧੜ ਮੇਰਾ ਅੱਡ ਕਰ ਜੇ ਤੂੰ ਮੇਰਾ ਹੈ ਪਿਤਾ।
ਸੀਸ ਨਾਲੋਂ ਧੜ ਮੇਰਾ ਅੱਡ ਕਰ ਦੇ ਜੇ ਤੂੰ ਮੇਰਾ ਹੈ ਪਿਤਾ। ਸੀਸ ਨਾਲੋਂ ਧੜ ਮੇਰਾ ਅੱਡ ਕਰ ਦੇ ਜੇ ਤੂੰ ਮੇਰਾ ਹੈ ਪਿਤਾ।
ਕਰਤਾ ਸੀਸ ਪਿਆਰਿਓ, ਪਿਤਾ ਖੁਸ਼ਹਾਲ ਸਿੰਘ ਪੁੱਤਰ ਭਾਈ ਜੈਮਲ ਸਿੰਘ ਦਾ ਸੀਸ ਕੱਟ ਕੇ ਵਲੇਟ ਵਲਾਟ ਕੇ ਲੈ ਗਏ ਔਰੰਗਜ਼ੇਬ ਦੇ ਕੋਲ। ਆ ਲੋ ਸ਼ਾਹ ਜੀ, ਆ ਲੋ ਸ਼ਾਹ ਜੀ। ਭੁਲੇਖੇ ਨਾਲ ਲੈ ਗਏ ਸਾਂ। ਉਹਨੇ ਚੰਗੀ ਤਰ੍ਹਾਂ ਪਛਾਣਿਆ ਵੀ ਸੀਸ ਤੇ ਜਿਹੜਾ ਗੁਰੂ ਤੇਗ ਬਹਾਦਰ ਦਾ, ਬਿਲਕੁਲ ਇਹ ਤੇ ਚੰਗਾ ਕੰਮ ਕੀਤਾ। ਕਹਿੰਦੇ ਕੋਈ ਨਾਮ ਨੂੰ ਲੈ ਲਾ। ਨਹੀਂ, ਨਾਮ ਨਹੀਂ ਚਾਹੀਦਾ ਜੀ, ਨਾਮ ਕੀ ਕਰਨਾ ਸੀ, ਨਾਮ ਦੀ ਸਾਨੂੰ ਕੋਈ ਲੋੜ ਨਹੀਂ। ਕਰਫਿਊ ਖਤਮ ਕਰੋ, ਆਉਣ ਜਾਣ ਵਾਲਿਆਂ ਨੂੰ ਆਉਣ ਜਾਣ ਦਿਓ, ਸੀਸ ਸਾਂਭੋ। ਇੰਨੀ ਗੱਲ ਕਹਿ ਕੇ ਆ ਗਿਆ। ਉਹਨਾਂ ਕਰਫਿਊ ਰਹਿੰਦਾ ਵੀ ਤੋੜਤਾ, ਅੰਦਰੋਂ ਵੀ ਬਾਹਰ ਕੋਈ ਜਾ ਸਕਦਾ ਹੈ। ਭਾਈ ਜੈਤਾ ਲੈ ਕੇ ਗੁਰੂ ਨਾਨਕ ਸਾਹਿਬ ਦਾ ਨਾਮ, ਗੁਰੂ ਤੇਗ ਬਹਾਦਰ ਜੀ ਦਾ, ਜਿਉਂ ਚੱਲਿਆ ਜਿਉਂ ਚੱਲਿਆ, ਪਹਿਲੀ ਰਾਤ ਤਰਾਵੜੀ ਰਿਹਾ। ਕਰਤਾ ਕਰਨਾਲ ਤੋਂ ਚੌਦਾਂ ਪੰਦਰਾਂ ਕਿਲੋਮੀਟਰ ਪਰਲੇ ਬੰਨੇ ਤਰਾਵੜੀ, ਉੱਥੇ ਵੀ ਸਥਾਨ ਆਪਾਂ ਪੂਰਨਮਾਸ਼ੀ ਲੱਗਦੀ ਬਹੁਤ ਭਾਰੀ। ਪਹਿਲੀ ਰਾਤ ਉੱਥੇ ਰਿਹਾ। ਜੋ ਅੰਮ੍ਰਿਤ ਵੇਲੇ ਨਿਕਲਿਆ ਗੁਰਮੁਖੋ, ਚੱਲਦਾ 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 ਤੁਰਦਾ ਤੁਰਦਾ ਸਮਾਣੇ ਤੇ ਲਾਗਦੀ ਲੱਗਾ ਨਾ ਲੰਘਣ, ਉਹ ਮੁਸਲਮਾਨ ਫਕੀਰ ਸੀ ਬੜੀ ਸ਼ਕਤੀ ਵਾਲਾ, ਰਾਹ ਏਦਾਂ ਰਾਹ ਰੋਕ ਲਿਆ ਉਹਨੇ। ਕਹਿੰਦੇ ਕਿੱਧਰ ਚੱਲਿਆ? ਜੈਤਾ ਡਰ ਗਿਆ ਵੀ ਇਹ ਤੇ ਮੁਸਲਮਾਨ ਆ, ਦੱਸ ਨਾ ਦੇਵੇ। ਉਹ ਕਹਿੰਦਾ ਜੋ ਤੂੰ ਸੋਚਦਾ ਮੈਂ ਏਦਾਂ ਕਰਿਆ ਨਹੀਂ। ਜਦੋਂ ਮਹਾਰਾਜ ਜੀ ਜਾਣ ਡਿਆ ਸੀ ਦਿੱਲੀ ਨੂੰ, ਮੈਂ ਕਿਹਾ ਸੀ ਚਰਨ ਪਾ ਦਿਓ, ਤੇ ਮੈਨੂੰ ਕਹਿੰਦੇ ਸੀ ਆਉਂਦੇ ਹੋਏ ਪਾਵਾਂਗੇ, ਆਉਂਦੇ ਹੋਏ। ਹੁਣ ਮੈਨੂੰ ਉਹਨਾਂ ਸੁਪਨੇ ਵਿੱਚ ਦਰਸ਼ਨ ਦੇ ਕੇ ਆਖਿਆ ਸੀਸ ਮੇਰਾ ਆ ਰਿਹਾ, ਮੈਂ ਵਾਅਦੇ ਤੇ ਪੂਰਾ ਕਰ ਲਾ ਦਰਸ਼ਨ, ਤੇ ਕਿਰਪਾ ਕਰਕੇ ਸੀਸ ਮੇਰੇ ਅੰਦਰ ਲੈ ਚੱਲੋ ਦਰਗਾਹ ਦੇ ਵਿੱਚ। ਲੈ ਕੇ ਗਏ, ਪਰਕਰਮਾ ਕੀਤੀਆਂ, ਮੱਥੇ ਟੇਕੇ ਉਸ ਫਕੀਰ ਨੇ ਸੀਸ ਨੂੰ। ਔਰ ਜਿਹੜਾ ਖੂਨ ਦਾ ਲਿਬੜਿਆ, ਗੁਰੂ ਸਾਹਿਬ ਦੇ ਖੂਨ ਦਾ ਲਿਬੜਿਆ ਕੱਪੜਾ ਸੀ ਨਾ, ਜਿਹਦੇ ਵਿੱਚ ਮਾਤਾ ਸੀਸ ਵਲੇਟ ਕੇ, ਉਹ ਨਿਸ਼ਾਨੀ ਵਜੋਂ ਰੱਖ ਕੇ ਉਹ ਤੋਂ ਹੋਰ ਕੱਪੜੇ 'ਚ ਸੀਸ ਵਲਾ ਵਲੇਟ ਕੇ ਦੇ ਦਿੱਤਾ। ਤੇ ਮੁਸਲਮਾਨ ਫਕੀਰ ਬੜਾ ਚੜ੍ਹਦੀ ਕਲਾ ਵਾਲਾ ਸੀ, ਉਹਨੇ ਆਖਿਆ ਦੂਰ ਬਹੁਤ ਹੈ ਅਨੰਦਪੁਰ ਸਾਹਿਬ ਅਜੇ, ਮੈਂ ਤੈਨੂੰ ਘੋੜਾ ਦਿੰਨਾ ਇੱਥੇ ਵਧੀਆ ਕਾਠੀ ਕੱਸ ਕੇ ਤੂੰ ਇਹਦੇ ਤੇ ਚੜ੍ਹ ਜਾ, ਸੌਖਾ ਜਾਏਗਾ।
ਤਿੰਨ ਚਾਰ ਆਪਣੇ ਬੰਦੇ ਦਿੱਤੇ, ਉਹ ਵੀ ਘੋੜਿਆਂ ਤੇ ਚੜ੍ਹਾਤੇ। ਤੇ ਗੁਰੂ ਸਾਹਿਬ ਨੇ ਸਤਿਗੁਰਾਂ ਦਾ ਸੀਸ ਜਾਣਾ ਕੀਰਤਪੁਰ ਸਾਹਿਬ, ਤੇ ਗੋਬਿੰਦ ਰਾਏ ਗੁਰੂ ਜੀ ਉਹ ਜਿਹੜੇ ਨੇ ਅੱਜ ਕੱਲ੍ਹ ਅਨੰਦਪੁਰ ਸਾਹਿਬ। ਪਹਿਲਾਂ ਵਾਹਵਾ ਵਿੱਥ ਹੁੰਦੀ ਸੀ, ਹੁਣ ਤੇ ਕੀਰਤਪੁਰ ਸਾਹਿਬ ਤੇ ਅਨੰਦਪੁਰ ਸਾਹਿਬ ਜੁੜਦੇ ਜਾਂਦੇ ਆਪਸ ਵਿੱਚ, ਜੁੜਦੇ ਜਾਂਦੇ। ਨੌ ਤਰੀਕ ਨੂੰ ਸਾਰਾ ਦਲ ਪੰਥ ਸ਼੍ਰੀ ਅਨੰਦਪੁਰ ਸਾਹਿਬ ਚਲਿਆ ਜਾਣਾ, ਪੰਦਰਾਂ ਨੂੰ ਪੰਦਰਾਂ ਤਰੀਕ ਨੂੰ ਹੋਲਾ ਹੈ, ਸਤਾਰਾਂ ਨੂੰ ਵਾਪਸ ਆਉਣੇ ਆਪਾਂ ਹਰ ਵਾਰ। ਸਾਰੇ ਜਾਇਆ ਕਰੋ ਕਿਰਪਾ ਕਰਕੇ, ਜਿੰਨਾ ਆਪਣੇ ਗੁਰੂ ਸਥਾਨਾਂ ਤੇ ਜਾਵਾਂਗੇ ਉਨੀ ਸ਼ਰਧਾ ਵਧੇਗੀ ਆਪਣੀ। ਬੱਚਿਆਂ ਨੂੰ ਛੁੱਟੀਆਂ ਹੁੰਦੀਆਂ, ਇਹਨਾਂ ਨੂੰ ਲੈ ਜਾਇਆ ਕਰੋ ਉਦੋਂ। ਇਹ ਜਿਹੜੇ ਪਿਕਨਿਕ ਤੇ ਜਾਂਦੇ ਆ ਨਾ, ਕੰਮ ਖਰਾਬ ਹੋਣਾ ਮੁੜ ਕੇ ਬਹੁਤਾ। ਪਿਕਨਿਕ ਵਾਲੇ ਤੇ ਮਾਂ ਪਿਓ ਨੂੰ ਸਤਾਉਣਾ ਵੱਡਿਆਂ ਹੋ ਕੇ ਹੋਰ ਕੀ ਆ। ਜੇ ਬਚਣਾ ਚਾਹੁੰਦੇ ਹੋ ਗੁਰੂ ਸਥਾਨਾਂ ਤੇ ਲੈ ਜਾਇਆ ਕਰੋ ਜਿੱਥੇ ਤੁਹਾਡਾ ਜੀ ਕਰਦਾ ਹੈ। ਅਨੰਦਪੁਰ ਸਾਹਿਬ ਲੈ ਜਾਓ, ਦਰਬਾਰ ਸਾਹਿਬ ਲੈ ਜਾਓ, ਹਜੂਰ ਸਾਹਿਬ ਲੈ ਜਾਓ, ਪਟਨਾ ਸਾਹਿਬ। ਨਾਲੇ ਇਹਨਾਂ ਨੂੰ ਸਾਖੀਆਂ ਸੁਣਾਇਆ ਕਰੋ, ਆਉਂਦੀਆਂ ਹੋਣਗੀਆਂ ਤਾਂ ਹੀ ਸੁਣਾਉਣਗੇ। ਚਲੋ ਕੋਈ ਨਹੀਂ, ਜਾਓ ਤੁਸੀਂ ਜ਼ਰੂਰ, ਜਦੋਂ ਭਾਵਨਾ ਹੋਈ ਸਾਖੀਆਂ ਆਪੇ ਆ ਜਾਂਦੀਆਂ। ਸਾਧ ਸੰਗਤ ਜੀ, ਉਹ ਸਿੱਧੇ ਗਏ ਗੁਰੂ ਗੋਬਿੰਦ ਗੋਬਿੰਦ ਰਾਏ ਦੇ ਕੋਲ। ਮਹਾਰਾਜ ਤੁਹਾਡੇ ਪਿਤਾ ਦਾ ਸੀਸ ਆ ਰਿਹਾ। ਕਹਿੰਦੇ ਅੱਛਾ, ਖੁਸ਼ ਹੋ ਕੇ ਅੱਛਾ। ਭਾਈ ਜੈਤਾ ਚਲ ਗਿਆ ਕੀਰਤਪੁਰ ਸਾਹਿਬ, ਇਸ ਦੱਸ ਕੇ ਤੇ ਵਾਪਸ ਆ ਗਏ। ਭਾਈ ਜੈਤੇ ਨੇ ਉੱਥੇ ਬੜੇ ਸੁੰਦਰ ਥੜਾ ਜਿਹਾ ਬਣਿਆ ਸੀ, ਉੱਤੇ ਤਖਤ ਪੋਚਿਆ ਡਾਹ ਕੇ ਸੁੰਦਰ ਕੱਪੜੇ ਵਿਛਾ ਕੇ ਉੱਤੇ ਮਹਾਰਾਜ ਦਾ ਸੀਸ ਰੱਖਿਆ ਹੋਇਆ ਸੀ। ਇਧਰੋਂ ਗੋਬਿੰਦ ਪਿਤਾ ਜੀ ਆ ਰਹੇ, ਬੜੀ ਸੰਗਤ ਪਿੱਛੇ, ਸੱਤ ਕੁ ਸਾਲ ਦੀ ਉਮਰ ਸਾਰੀ, ਸੱਤ ਅੱਠ ਸਾਲ ਦੀ, ਕਈ ਨੌ ਦੀ ਕਹਿ ਦਿੰਦੇ, ਕੋਈ ਨਹੀਂ, ਸੱਤ ਅੱਠ ਨੌ ਚ ਕੋਈ ਫਰਕ ਨਹੀਂ। ਅੱਗੇ ਅੱਧੇ ਗੁਰੂ ਗੋਬਿੰਦ ਜੀ ਆ ਰਹੇ ਨੇ, ਗੋਬਿੰਦ ਰਾਏ ਪਿੱਛੇ ਪਿੱਛੇ ਸੰਗਤਾਂ। ਸਤਿਗੁਰ ਕਹਿੰਦੇ ਵੀ ਬਿਲਕੁਲ ਕਿਸੇ ਨੇ ਅੱਖ ਵਿੱਚ ਪਾਣੀ ਨਹੀਂ ਲਿਆਉਣਾ, ਮੈਂ ਵੀ ਨਹੀਂ ਲਿਆਉਂਦਾ, ਮੈਂ ਸ਼ਬਦ ਪੜ੍ਹਦਾ ਚੱਲਦਾ ਅੱਗੇ ਅੱਗੇ, ਤੁਸੀਂ ਮੇਰੇ ਮਗਰ ਪੜ੍ਹਦੇ ਆਓ। ਠੀਕ ਹੈ ਮਹਾਰਾਜ। ਅੱਗੇ ਅੱਗੇ ਗੁਰੂ ਗੋਬਿੰਦ ਰਾਏ, ਸਿੰਘ ਨਹੀਂ ਸੀ ਨਾ ਜੇ ਬਣੇ, ਗੋਬਿੰਦ ਰਾਏ ਸ਼ਬਦ ਪੜ੍ਹਦੇ ਪੜ੍ਹਦੇ ਆ ਰਹੇ ਆ। ਗੁਰੂ ਤੇਗ ਬਹਾਦਰ ਸਿਮਰੀਐ, ਗੁਰੂ ਤੇਗ ਬਹਾਦਰ ਸਿਮਰੀਐ,
ਤੇਗ ਬਹਾਦਰ ਸਿਮਰੀਐ, ਗੁਰੂ ਤੇਗ ਬਹਾਦਰ ਸਿਮਰੀਐ।
ਸਾਰੀਆਂ ਮਾਵਾਂ ਤੇ ਵੀਰ ਸਾਰੇ ਬੋਲੋ, ਸਭਨਾਂ ਦੀ ਹਾਜ਼ਰੀ ਪਾਵਨ ਪਵਿੱਤਰ ਗੁਰੂ ਸਾਹਿਬ ਦੇ ਚਰਨਾਂ ਵਿੱਚ ਲੱਗ ਜਾਵੇ। ਭਾਵੇਂ ਹੌਲੀ ਹੌਲੀ ਬੋਲੋ, ਭੈਣਾਂ ਵੀ ਵੀਰ ਵੀ। ਗੁਰੂ ਤੇਗ ਬਹਾਦਰ ਸਿਮਰੀਐ, ਤੇਗ ਬਹਾਦਰ ਸਿਮਰੀਐ,
ਗੁਰੂ ਤੇਗ ਬਹਾਦਰ ਸਿਮਰੀਐ, ਗੁਰੂ ਤੇਗ ਬਹਾਦਰ ਸਿਮਰੀਐ।
ਕਰ ਨੌ ਨਿਧ ਆਵੇ ਧਾਏ। ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ,
ਕਰ ਨੌ ਨਿਧ ਆਵੇ ਤਾਏ। ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ।
ਮਤਲਬ ਗੁਰੂ ਤੇਗ ਬਹਾਦਰ ਸਿਮਰਿਐ ਕਰ ਨੌ ਨਿਧ, ਨੌ ਨਿਧੀਆਂ ਤੇ ਅਠਾਰਾਂ।